ਸਰਵ ਸ਼ਕਤੀਮਾਨ ਪਰਮੇਸ਼ਵਰ, ਤੁਹਾਡਾ ਧੰਨਵਾਦ, ਤੁਹਾਡਾ ਸ਼ੁਕਰ ਕਰਦੇ ਹਾਂ ਪਰਮੇਸ਼ਵਰ, ਅੱਜ ਦੇ ਤੁਹਾਡੇ ਪਵਿੱਤਰ ਸੁੰਦਰ ਵਚਨ ਦੇ ਲਈ, ਜੋ ਆਪਣੇ ਸੁੰਦਰ ਵਚਨ ਦੇ ਦੁਆਰਾ ਪ੍ਰਭੂ ਜੀ ਅੱਜ ਆਪਣੇ ਬੱਚਿਆਂ ਨੂੰ ਤੁਸੀਂ ਬਲੈਸ ਕੀਤਾ ਮੇਰੇ ਪਰਮੇਸ਼ਵਰ। ਅੱਜ ਤੇਰੀ ਉਹ ਬਲੈਸਿੰਗ ਅੱਜ ਇੱਕ ਇੱਕ ਦੇ ਜੀਵਨ 'ਚ ਉਤਰ ਆਏ ਯਿਸੂ ਨਾਸਰੀ ਦੇ ਨਾਮ ਦੇ ਨਾਲ। ਪ੍ਰਭੂ ਜੀ, ਤੂੰ ਸਾਡਾ ਅਯਾਲੀ ਹੈ ਮੇਰੇ ਪਰਮੇਸ਼ਵਰ, ਤੂੰ ਸਾਡਾ ਚਰਵਾਹਾ ਮੇਰੇ ਖੁਦਾਵੰਦ। ਓ ਪ੍ਰਭੂ ਜੀ, ਤੇਰੇ ਲਈ ਕੋਈ ਵੀ ਕੰਮ ਕਰਨਾ ਕਠਿਨ ਨਹੀਂ। ਪ੍ਰਭੂ ਜੀ, ਤੂੰ ਆਪਣੇ ਬੱਚਿਆਂ ਨੂੰ ਸੁਖਦਾਇਕ ਪਾਣੀ ਦੇ ਝਰਨਿਆਂ ਦੇ ਪਾਸ ਲੈ ਕੇ ਜਾਣਾ ਹੈ, ਹਰੀਆਂ ਹਰੀਆਂ ਘਾਹਾਂ ਦੀਆਂ ਜੂਹਾਂ ਤੇ ਬਿਠਾਉਣਾ ਮੇਰੇ ਪਰਮੇਸ਼ਵਰ। ਓ ਪ੍ਰਭੂ, ਤੇਰੇ ਲਈ ਕੋਈ ਵੀ ਕੰਮ ਕਰਨਾ ਕਠਿਨ ਨਹੀਂ ਪ੍ਰਭੂ ਜੀ। ਅੱਜ ਆਪਣੇ ਬੱਚਿਆਂ ਦੇ ਉੱਤੇ ਦਇਆ ਕਰ ਮੇਰੇ ਪਰਮੇਸ਼ਵਰ। ਅੱਜ ਤੇਰੇ ਵਚਨ, ਜੀਵਿਤ ਵਚਨ ਦੇ ਦੁਆਰਾ ਅੱਜ ਇੱਕ ਦੇ ਜੀਵਨ 'ਚ ਹਰਿਆਲੀ ਆਉਣ ਦੇ ਲਈ ਪ੍ਰਾਰਥਨਾ ਕਰਦੇ ਹਾਂ। ਜਿੱਥੇ ਜਿੱਥੇ ਸੁੱਕਾਪਨ ਨੇ, ਉਹ ਦੇਸ਼ ਪਰਦੇਸ਼ ਦੇ ਵਿੱਚ ਬੱਚਿਆਂ ਦੇ ਜੀਵਨਾਂ 'ਚ, ਇਸ ਜਗ੍ਹਾ ਦੇ ਉੱਤੇ ਉਹ ਜਿੰਨੇ ਵੀ ਭੈਣ ਭਰਾ ਖਲੋਤੇ ਨੇ, ਸਾਰਿਆਂ ਦੇ ਜੀਵਨਾਂ ਦੇ ਵਿੱਚੋਂ ਉਹ ਸੁੱਕਾਪਨ ਯਿਸੂ ਨਾਮ ਦੇ ਨਾਲ ਦੂਰ ਹੋ ਜਾਵੇ।
ਆਮੀਨ।
ਉੱਥੇ ਪਵਿੱਤਰ ਆਤਮਾ ਦੀ, ਜਿੰਦਾ ਵਚਨ ਦੀ ਹਰਿਆਲੀ ਆਉਣ ਦੇ ਲਈ ਪ੍ਰਾਰਥਨਾ ਕਰਦੇ ਹਾਂ।
ਆਮੀਨ।
ਪ੍ਰਭੂ, ਮੈਂ ਤੇਰਾ ਧੰਨਵਾਦ ਕਰਦਾ ਪਰਮੇਸ਼ਵਰ, ਤੇਰੀ ਦਇਆ ਤੇਰੇ ਲੋਕਾਂ ਦੇ ਨਾਲ ਸਦਾ ਤੱਕ ਹੈ ਮੇਰੇ ਪ੍ਰਭੂ ਜੀ। ਓ ਖੁਦਾਵੰਦ ਖੁਦਾ, ਅਸੀਂ ਤੇਰਾ ਧੰਨਵਾਦ ਕਰਦੇ ਹਾਂ। ਅੱਜ ਇੱਕ ਇੱਕ ਦੇ ਕਟੋਰੇ ਨੂੰ ਭਰ ਦੇ ਮੇਰੇ ਪਰਮੇਸ਼ਵਰ, ਭਰ ਦੇ ਪ੍ਰਭੂ ਜੀ, ਦਇਆ ਕਰ ਦੇ ਮੇਰੇ ਪਰਮੇਸ਼ਵਰ। ਅੱਜ ਜੋ ਜੋ ਇਹਨਾਂ ਨੂੰ ਚਾਹੀਦਾ ਹੈ, ਉਹ ਮਹਾਅਭਿਸ਼ੇਕ ਦੀ ਮਹਾ ਸਾਮਰਥ ਦੇ ਨਾਲ, ਓ ਯਹੋਵਾ ਪਰਮੇਸ਼ਵਰ, ਤੇਰੇ ਸ਼ਾਹੀ ਖਜ਼ਾਨਿਆਂ ਦੇ ਵਿੱਚੋਂ ਯਿਸੂ ਨਾਮ ਦੇ ਨਾਲ ਮਿਲਣ ਦੇ ਲਈ ਪ੍ਰਾਰਥਨਾ ਕਰਦੇ ਹਾਂ।
ਆਮੀਨ।
ਪ੍ਰਭੂ ਜੀ, ਅੱਜ ਤੇਰਾ ਪਵਿੱਤਰ ਮਸਹ ਇਹਨਾਂ ਦੇ ਉੱਤੇ ਉਤਰ ਆਏ। ਉਹ ਪਵਿੱਤਰ ਵਚਨ ਦਾ ਤੇਲ ਇਹਨਾਂ ਦੇ ਸਿਰ ਦੇ ਵਿੱਚ ਪੈ ਜਾਵੇ, ਉਹ ਕਮੀਜ਼ਾਂ ਦੀਆਂ ਕੋਰਾਂ ਤੀਕਰ ਆ ਜਾਏ, ਇਹ ਭਰ ਜਾਣ ਪ੍ਰਭੂ ਤੇਰੇ ਤੇਲ ਦੇ ਨਾਲ, ਤੇਰੇ ਵਚਨ ਦੇ ਤੇਲ ਦੇ ਨਾਲ ਬਲੈਸ ਹੋ ਜਾਣ। ਉਹ ਸ਼ੈਤਾਨ ਕਦੇ ਵੀ ਇਹਨਾਂ ਨੂੰ ਛੂਹ ਨਾ ਸਕੇ, ਕਦੇ ਵੀ ਇਹਨਾਂ ਦੇ ਕੰਨਾਂ ਦੇ ਵਿੱਚ ਉਹ ਆਪਣੀ ਆਵਾਜ਼ ਨਾ ਪਾ ਸਕੇ। ਪ੍ਰਭੂ, ਇਹਨਾਂ ਦੇ ਕੰਨਾਂ ਨੂੰ ਆਪਣੇ ਲਹੂ ਦੇ ਨਾਲ ਧੋ ਦੇ ਮੇਰੇ ਪ੍ਰਭੂ ਜੀ। ਅੱਜ ਸੁੰਦਰ ਵਚਨ ਦੇ ਨਾਲ ਇਹਨਾਂ ਦੇ ਕੰਨ ਭਰ ਜਾਣ ਪ੍ਰਭੂ ਜੀ। ਜਦੋਂ ਵੀ ਇਹ ਜਿੱਥੇ ਵੀ ਹੋਣ ਪ੍ਰਭੂ, ਤੇਰੇ ਵਚਨ ਦੇ ਵਿੱਚ ਭਰੇ ਰਹਿਣ, ਉਹ ਸਿਰਫ ਤੇਰੀ ਹੀ ਆਵਾਜ਼ ਨੂੰ ਸੁਣਨ, ਅੱਜ ਦੇ ਵਚਨਾਂ ਨੂੰ ਯਾਦ ਰੱਖਣ ਤੇ ਉਹ ਵਚਨਾਂ ਦੇ ਮੁਤਾਬਕ ਹਫ਼ਤਾ ਭਰ ਆਪਣਾ ਜੀਵਨ ਬਤੀਤ ਕਰਨ। ਔਰ ਪ੍ਰਭੂ ਜੀ, ਔਰ ਪ੍ਰਭੂ, ਜਦੋਂ ਇਹ ਹਫ਼ਤੇ ਨੂੰ ਆਉਣ, ਖੁਦਾਵੰਦ, ਇਹਨਾਂ ਦੇ ਜੀਵਨਾਂ ਦੇ ਵਿੱਚ ਵੱਡੀਆਂ ਗਵਾਹੀਆਂ ਹੋਣ ਮੇਰੇ ਪਰਮੇਸ਼ਵਰ।
ਕਿਉਂਕਿ ਤੂੰ ਕੰਮ ਕਰਦਾ ਤੇ ਦੱਸਦਾ ਆ। ਪ੍ਰਭੂ, ਤੂੰ ਕਿਹਾ ਕਿ ਮੈਂ ਹੈਗਾ ਆ, ਮੈਂ ਜੀਵਤ ਆ ਤੁਹਾਡਾ ਪਰਮੇਸ਼ਵਰ, ਮੈਂ ਤੁਹਾਡੀਆਂ ਬੇਨਤੀਆਂ ਨੂੰ ਸੁਣਾਂਗਾ ਪ੍ਰਭੂ ਜੀ। ਅੱਜ ਜੋ ਸੱਚੇ ਮਨ ਦੇ ਨਾਲ ਤੈਨੂੰ ਪੁਕਾਰਨਗੇ, ਮਨ ਲਾ ਕੇ ਉਹ ਤੇਰੀ ਆਵਾਜ਼ ਨੂੰ ਸੁਣਨਗੇ ਪ੍ਰਭੂ ਜੀ। ਅੱਜ ਇੱਕ ਦੇ ਜੀਵਨ ਤੇ ਤੇਰਾ ਵਚਨ ਉਤਰ ਆਏ ਮੇਰੇ ਪਰਮੇਸ਼ਵਰ। ਪ੍ਰਭੂ, ਮੈਂ ਤੇਰਾ ਧੰਨਵਾਦ ਕਰਦਾ। ਤੇਰੀ ਦਇਆ, ਤੇਰੀ ਭਲਾਈ, ਤੇਰੀ ਦਇਆ ਸਦਾ ਸਦਾ ਸਦੀਪ ਕਾਲ ਤੱਕ ਇਹਨਾਂ ਦੇ ਸਾਰਿਆਂ ਦੇ ਨਾਲ ਬਣੀ ਰਹੇ ਮੇਰੇ ਪਰਮੇਸ਼ਵਰ, ਮੇਰੇ ਔਰ ਮੇਰੇ ਪਰਿਵਾਰ ਦੇ ਨਾਲ ਬਣੀ ਰਹੇ ਮੇਰੇ ਪਰਮੇਸ਼ਵਰ। ਓ ਪ੍ਰਭੂ ਜੀ, ਅਸੀਂ ਸਦਾ ਤੇਰੇ ਘਰ ਵਿੱਚ ਵਸੀਏ ਔਰ ਸਦਾ ਤੇਰੀ ਮਹਿਮਾ ਕਰੀਏ ਮੇਰੇ ਪਰਮੇਸ਼ਵਰ। ਖੁਦਾਵੰਦ, ਮੈਂ ਤੁਹਾਡਾ ਧੰਨਵਾਦ ਕਰਦਾ। ਅੱਜ ਕੋਈ ਵੀ ਨਿਰਾਸ਼ ਨਾ ਰਵੇ। ਅੱਜ ਇੱਕ ਇੱਕ ਦੀ ਨਿਰਾਸ਼ਾ ਜਿੰਦਾ ਵਚਨ, ਇਹ ਪਵਿੱਤਰ ਵਚਨ ਦੇ ਨਾਲ, ਯਿਸੂ ਨਾਮ ਦੇ ਨਾਲ ਦੂਰ ਹੋ ਜਾਵੇ।
ਆਮੀਨ।
ਪ੍ਰਭੂ ਜੀ, ਅੱਜ ਇੱਕ ਇੱਕ ਦੀ ਦਿਲ ਦੀਆਂ ਗੱਲਾਂ ਤੂੰ ਜਾਣਦਾ ਮੇਰੇ ਪਰਮੇਸ਼ਵਰ।
Yes, Father.
ਇੱਕ ਇੱਕ ਦੇ ਮਨ ਨੂੰ ਅੱਜ ਪੜ੍ਹ ਲਓ ਪ੍ਰਭੂ ਜੀ, ਜੋ ਇਹਨਾਂ ਦੇ ਗੱਲਾਂ ਗੁਪਤ ਨੇ ਮੇਰੇ ਪਰਮੇਸ਼ਵਰ, ਅੱਜ ਉਹ ਤੇਰੇ ਅੱਗੇ ਖੁੱਲੀਆਂ ਪਈਆਂ ਨੇ ਮੇਰੇ ਪਰਮੇਸ਼ਵਰ। ਮੇਰੀਆਂ ਗੱਲਾਂ ਤੇਰੇ ਅੱਗੇ ਖੁੱਲੀਆਂ ਪਈਆਂ ਨੇ ਪ੍ਰਭੂ ਜੀ। ਇਹ ਸਾਰੀਆਂ ਤੁਸੀਂ ਪੜ੍ਹ ਲਈਆਂ ਨੇ ਮੇਰੇ ਪਰਮੇਸ਼ਵਰ। ਅੱਜ ਤੁਸੀਂ ਸਾਡੇ ਕਟੋਰੇ ਭਰ ਦਿੱਤੇ ਨੇ ਪ੍ਰਭੂ ਜਿੰਦੇ ਪਰਮੇਸ਼ਵਰ।
ਆਮੀਨ।
ਅਸੀਂ ਅੱਜ ਉਹ ਕਟੋਰਿਆਂ ਨੂੰ ਭਰਦੇ ਹਾਂ ਯਿਸੂ ਮਸੀਹ ਦੇ ਵਚਨ ਦੇ ਨਾਲ।
ਆਮੀਨ।
ਉਹ ਵਚਨ, ਉਹ ਪੂਰਾ ਵਚਨ ਸਾਡੇ ਜੀਵਨਾਂ 'ਚ ਪੂਰਾ ਕੰਮ ਕਰੇ ਪ੍ਰਭੂ ਯਿਸੂ ਦੇ ਨਾਮ ਵਿੱਚ। ਪ੍ਰਭੂ, ਤੂੰ ਕਿਤੇ ਵੀ ਕੁਝ ਵੀ ਅਧੂਰਾ ਨਹੀਂ ਛੱਡਿਆ ਸਲੀਬ ਦੇ ਉੱਤੇ, ਸਾਰਾ ਕੁਝ ਪੂਰਾ ਕੀਤਾ ਪ੍ਰਭੂ ਜੀ। ਅੱਜ ਸਾਡੀਆਂ ਜ਼ਿੰਦਗੀਆਂ ਦੇ ਵਿੱਚ ਉਹ ਜਿੱਥੇ ਜਿੱਥੇ ਵੀ ਅਧੂਰਾ ਹਜੇ ਵੀ ਕਿਸੇ ਦੇ ਮਨ ਦੇ ਵਿੱਚ ਛਿਪਿਆ ਹੋਇਆ ਹੈ, ਕਿਸੇ ਦੀਆਂ ਸੋਚਾਂ ਦੇ ਵਿੱਚ ਛਿਪਿਆ ਹੋਇਆ ਹੈ, ਕਿਸੇ ਦੇ ਵਿਚਾਰਾਂ 'ਚ ਵੀ ਛਿਪਿਆ ਹੋਇਆ ਹੈ, ਕਿਸੇ ਦੇ ਕੰਮ ਕਾਰ 'ਚ ਛਿਪਿਆ ਹੋਇਆ ਹੈ, ਕਿਤੇ ਵੀ ਛਿਪਿਆ ਹੋਇਆ ਅਧੂਰਾ, ਉਹ ਯਿਸੂ ਨਾਮ ਦੇ ਨਾਲ ਅੱਜ ਇਸ ਪਵਿੱਤਰ ਸੁੰਦਰ ਵਚਨ ਦੇ ਨਾਲ ਬਾਹਰ ਨਿਕਲ ਜਾਵੇ।
ਆਮੀਨ, ਆਮੀਨ।
ਔਰ ਪਵਿੱਤਰ ਆਤਮਾ ਜੀ ਉਸ ਜਗ੍ਹਾ ਤੇ ਕੰਟਰੋਲ ਕਰ। ਪਵਿੱਤਰ ਆਤਮਾ ਜੀ ਕੰਟਰੋਲ ਕਰ। ਮਹਾਅਭਿਸ਼ੇਕ ਕੰਟਰੋਲ ਕਰੇ।
ਆਮੀਨ।
ਔਰ ਪ੍ਰਭੂ ਯਿਸੂ ਮਸੀਹ ਜਿੰਦਾ ਵਚਨ ਕੰਟਰੋਲ ਕਰ।
ਆਮੀਨ।
ਪ੍ਰਭੂ, ਅਸੀਂ ਤੇਰਾ ਧੰਨਵਾਦ ਕਰਦੇ ਹਾਂ। ਅੱਜ ਪ੍ਰਭੂ ਜੀ, ਅਸੀਂ ਇਹਨਾਂ ਸੁੰਦਰ ਵਚਨਾਂ ਦੇ ਨਾਲ ਮੈਂ ਔਰ ਭੈਣ ਔਰ ਸਾਰਾ ਪਰਿਵਾਰ, ਜਿੰਨੀ ਵੀ ਕਲੀਸਿਆ ਪ੍ਰਭੂ ਤੁਹਾਡੇ ਅੱਗੇ ਖਲੋਤੇ ਹਾਂ, ਸਾਰੇ ਬਲੈਸ ਹੁੰਦੇ ਆ ਪ੍ਰਭੂ। ਅੱਜ ਤੇਰੇ ਇਹਨਾਂ ਪਵਿੱਤਰ ਵਚਨਾਂ ਦੇ ਨਾਲ ਅਸੀਂ ਬਲੈਸ ਹੋ ਗਏ ਹਾਂ ਪ੍ਰਭੂ ਜੀ। ਤੁਸੀਂ ਬਲੈਸਿੰਗ ਦੇ ਦਿੱਤੀ ਹੈ ਪ੍ਰਭੂ ਜੀ। ਤੂੰ ਸਾਡੇ ਆਟੇ ਦਾਣੇ ਪਰਾਤੇ ਤੇ ਬਰਕਤ ਦਿੱਤੀ ਹੈ, ਸਾਡੇ ਮੋਦੀ ਖਾਨੇ ਤੇ ਬਰਕਤ ਦਿੱਤੀ ਹੈ, ਸਾਡੇ ਬੱਚਿਆਂ ਨੂੰ ਕਾਮਯਾਬੀ ਦਿੱਤੀ ਹੈ, ਸਾਡੇ ਜੀਵਨਾਂ ਦੇ ਵਿੱਚ ਉੱਤਰ ਆਏ ਹੋ, ਸਾਡੇ ਘਰਾਣੇ 'ਚ ਉੱਤਰ ਆਏ ਹੋ ਪ੍ਰਭੂ ਜੀ। ਅੱਜ ਕੁਝ ਵੀ ਤੂੰ ਖਾਲੀ ਨਹੀਂ ਛੱਡਿਆ ਮੇਰੇ ਪਰਮੇਸ਼ਵਰ, ਅਸੀਂ ਤੇਰਾ ਧੰਨਵਾਦ ਕਰਦੇ ਹਾਂ। ਸਾਰਾ ਕੁਝ ਤੁਸੀਂ ਭਰ ਦਿੱਤਾ ਪ੍ਰਭੂ ਜੀ। ਅਸੀਂ ਸਾਰੀ ਮਹਿਮਾ ਤੁਹਾਨੂੰ ਦਿੰਦੇ ਹਾਂ। ਇਹਨਾਂ ਸਾਰਿਆਂ ਦੇ ਉੱਤੇ ਔਰ ਸਾਡੇ ਸਭ ਦੇ ਉੱਤੇ ਜਿੱਥੇ ਵੀ ਸਾਡੀ ਆਵਾਜ਼ ਜਾ ਰਹੀ ਹੈ ਪ੍ਰਭੂ, ਉਹ ਵੀ ਤੇਰੇ ਵੱਲ ਮੋੜ ਆਉਣ ਮੇਰੇ ਪਰਮੇਸ਼ਵਰ। ਤੇਰਾ ਵਚਨ ਜੀਵਤ ਹੈ ਮੇਰੇ ਪ੍ਰਭੂ ਜੀ। ਜੋ ਜੋ ਸਾਡੀ ਆਵਾਜ਼ ਨੂੰ ਸੁਣ ਰਿਹਾ ਮੇਰੇ ਪਰਮੇਸ਼ਵਰ, ਉਹ ਤੇਰਾ ਵਚਨ ਕੰਮ ਕਰੇ ਮੇਰੇ ਪ੍ਰਭੂ ਜੀ। ਤੇਰਾ ਵਚਨ ਜੀਵਤ ਹੈ ਮੇਰੇ ਪਰਮੇਸ਼ਵਰ, ਕਿਉਂਕਿ ਆਕਾਸ਼, ਧਰਤੀ, ਪਤਾਲ ਸਾਰਾ ਕੁਝ ਤੇਰੇ ਅੱਗੇ ਖੁੱਲਾ ਪਿਆ ਪ੍ਰਭੂ ਜੀ। ਅਸੀਂ ਤੇਰਾ ਧੰਨਵਾਦ ਕਰਦੇ ਹਾਂ ਪਰਮੇਸ਼ਵਰ ਪਿਤਾ। ਉਹ ਸਾਰੀ ਮਹਿਮਾ ਤੁਹਾਨੂੰ ਦੇਨੇ ਆ ਪ੍ਰਭੂ ਜੀ, ਸਾਰਾ ਆਦਰ, ਆਨਰ ਤੇ ਬਜ਼ੁਰਗੀ ਤੁਹਾਨੂੰ ਦੇਨੇ ਆ ਪਰਮੇਸ਼ਵਰ। ਤੁਹਾਡੀ ਦਇਆ ਦੇ ਅੱਗੇ ਝੁਕਦੇ ਆ, ਤੁਹਾਡੇ ਤਰਸ ਦੇ ਹੇਠ ਆਉਂਦੇ ਆ ਪਰਮੇਸ਼ਵਰ। ਸਾਡੇ ਸਾਰਿਆਂ ਤੇ ਤਰਸ ਕਰ, ਤਰਸ ਕਰ ਪਰਮੇਸ਼ਵਰ, ਤਰਸ ਕਰ ਪ੍ਰਭੂ ਜੀ, ਦਇਆ ਕਰ, ਤਰਸ ਕਰ ਪ੍ਰਭੂ ਜੀ। ਇਹ ਸਾਰਾ ਕੁਝ ਤੁਹਾਡੇ ਹੱਥਾਂ 'ਚ ਸੌਂਪਦੇ ਹੋਏ ਪ੍ਰਾਰਥਨਾ ਵਿਸ਼ਵਾਸ ਦੇ ਨਾਲ ਯਿਸੂ ਮਸੀਹ ਦੇ ਨਾਮ ਵਿੱਚ ਮਿਲ ਕੇ ਮੰਗਦੇ ਹਾਂ। ਆਮੀਨ, ਆਮੀਨ, ਆਮੀਨ।
ਆਮੀਨ।